ਵੈਦ ਜੀ, ਇੱਕ ਤੁਸੀਂ ਗਠੀਏ ਦੀ ਬੜੀ ਵਧੀਆ ਦਵਾਈ ਦਿੰਦੇ ਹੋ ਜੀ, ਉਹ ਬੜੀ ਵਧੀਆ ਕੰਮ ਕਰਦੀ ਆ, ਰਿਜ਼ਲਟ ਪੂਰੇ ਹੀ ਆਉਂਦੇ ਨੇ, ਤੇ ਉਹਦੇ ਵਾਸਤੇ ਕੋਈ ਬੰਨ ਪਰਹੇਜ਼?
ਹਾਂਜੀ, ਆਪਾਂ ਗਠੀਏ ਦੀ ਦਵਾਈ ਦਿੰਦੇ ਹਾਂ ਜੀ, ਉਹਦੇ ਕੁਛ ਬੰਨ ਪਰਹੇਜ਼ ਨੇ। ਮੇਰੇ ਕੋਲ ਉਹੀ ਦਵਾਈ ਲੈਣ ਆਵੇ ਜਿਹੜਾ ਬੰਨ ਪਰਹੇਜ਼ ਰੱਖ ਸਕਦਾ, ਆਪਾਂ ਉਸੇ ਨੂੰ ਦਿੰਦੇ ਹਾਂ, ਪਹਿਲੇ ਹੀ ਅਗਲੇ ਨੂੰ ਦੱਸ ਦਿੰਦੇ ਹਾਂ। ਇਹਦਾ ਬੰਨ ਪਰਹੇਜ਼ ਹੈ ਜੀ, ਸਵੇਰ ਵੇਲੇ ਜਿਹੜੀ ਰੋਟੀ ਖਾਣੀ ਹੈ ਉਹ ਬੇਸਣ ਦੀ ਤੇ ਕਣਕ ਦੀ ਮਿਲਾ ਕੇ ਉਹਦੀ ਰੋਟੀ ਪਕਾ ਕੇ ਹਲਕਾ ਨੂਣ ਮਿਰਚਾਂ ਲੈ ਕੇ, ਜਾਣੀ ਦਾਲ ਸਬਜ਼ੀਆਂ ਸਾਰਾ ਕੁਛ ਬੰਦ ਕਰਨਾ ਪੈਂਦਾ ਜੀ ਇਹਦੇ।
ਠੀਕ ਹੈ ਵੈਦ ਜੀ। ਹਾਂਜੀ।
ਉਹਦੇ ਨਾਲ ਰੋਟੀ ਲੈਣੀ ਘਿਓ ਨਾਲ। ਉਦੋਂ ਬਾਅਦ 'ਚ ਫਿਰ ਜੇ ਆਪਾਂ ਦੁਪਹਿਰ ਨੂੰ ਜਾਂ ਸ਼ਾਮ ਨੂੰ ਲੈਣੀ ਹੈ, ਫਿਰ ਇਹ ਚਾਰ ਕਿਸਮ ਦੀਆਂ ਦਾਲਾਂ ਖਾ ਸਕਦੇ ਆ ਜੀ, ਜਿਹਦੇ ਵਿੱਚੋਂ ਮੂੰਗੀ ਦੀ ਦਾਲ, ਮਸਰ ਦੀ ਦਾਲ ਤੇ ਮੋਠਾਂ ਦੀ ਦਾਲ ਤੇ ਛੋਲੇ ਦੀ ਦਾਲ।
ਹਾਂਜੀ। ਹੂੰ। ਹਾਂਜੀ।
ਇਹਨਾਂ ਵਿੱਚ ਵੀ ਦਾਲ ਬਣਾ ਕੇ ਕੌਲੀ ਦੇ ਵਿੱਚ 2 ਚਮਚੇ ਘਿਓ ਦੇ ਪਾਵੇ ਤੇ ਨਾਲ ਅੱਧਾ ਨਿੰਬੂ ਨਿਚੋੜੇ, ਫਿਰ ਉਹਦੇ ਨਾਲ ਕਣਕ ਦੀ ਰੋਟੀ ਲੈ ਸਕਦਾ।
ਹਾਂਜੀ ਵੈਦ ਜੀ।
ਠੰਡੀਆਂ ਚੀਜ਼ਾਂ ਦਾ ਪੂਰਾ ਪਰਹੇਜ਼ ਰੱਖਣਾ।
ਹਾਂਜੀ।
ਨਹਾਉਣ ਦਾ ਵੀ ਇਹਦੇ 'ਚ ਪੂਰਾ ਪਰਹੇਜ਼ ਹੈ ਜੀ, ਨਹਾਉਣ ਦਾ ਵੀ ਘੱਟ ਤੋਂ ਘੱਟ ਨਹਾਤਾ ਜਾਵੇ।
ਠੀਕ ਆ ਵੈਦ ਜੀ, ਵੀ ਹਵਾ ਨਾ ਲੱਗੇ।
ਸਿਆਲ ਦਾ, ਹਾਂਜੀ, ਹਵਾ ਨਹੀਂ ਲੱਗਣ ਦੇਣੀ। ਜਿੱਦੇ ਨਹਾਉਣਾ ਤਾਂ ਅੰਦਰ ਵੜ ਕੇ ਨਹਾਉਣਾ, ਗਰਮ ਪਾਣੀ ਨਾਲ ਨਹਾ ਕੇ ਆਪਦੇ ਵਾਲ ਸੁਕਾ ਕੇ ਫਿਰ ਬਾਹਰ ਨਿਕਲਣਾ ਜੀ।
ਵੈਦ ਜੀ, ਇਹ ਫਿਰ ਦਵਾਈ ਸਿਆਲਾਂ 'ਚ ਵਧੀਆ ਰਹਿੰਦੀ ਆ ਕਿ ਗਰਮੀਆਂ 'ਚ ਤੁਹਾਡੇ ਮੁਤਾਬਕ?
ਇਹ ਗਰਮੀਆਂ 'ਚ ਵੀ ਠੀਕ ਹੈ ਜੀ, ਪਰ ਸਿਆਲਾਂ 'ਚ ਵੱਧ ਵਧੀਆ। ਇਸ ਤਰ੍ਹਾਂ ਜੀ ਇਹ ਪਰਹੇਜ਼ ਆ ਜਿਹੜਾ ਸਿਆਲਾਂ 'ਚ ਸੌਖਾ ਰਹਿੰਦਾ, ਗਰਮੀਆਂ 'ਚ ਆਪਣਾ ਠੰਡੇ ਪਾਣੀ ਨਾਲ ਭੱਜ ਕੇ ਜਾਂਦਾ, ਠੰਡਾ ਪਾਣੀ ਥੋੜ੍ਹਾ ਜਿਹਾ ਪਰਹੇਜ਼ ਹੈ ਜੀ ਇਹਦੇ 'ਚ, ਕਿਉਂਕਿ ਇਹਦੇ ਨਾਲ ਸਰੀਰ ਮੋਮ ਵਾਂਗੂ ਢਲ ਜਾਂਦਾ ਜੀ ਦਵਾਈਆਂ ਨਾਲ।
ਹਾਂ। ਹਾਂਜੀ। ਹਾਂਜੀ, ਠੀਕ ਆ ਵੈ। ਢਲ ਜਾਂਦਾ। ਬਾਕੀ ਗਰਮੀਆਂ ਦੇ ਵਿੱਚ ਜੀ ਪਸੀਨਾ ਆ ਗਿਆ ਬੰਦੇ ਨੂੰ, ਠੰਡਾ ਹੋ ਗਿਆ, ਕਿਤੇ ਏਸੀ 'ਚ ਵੜ ਗਿਆ।
ਹਾਂਜੀ, ਉਹ ਨਹਾਉਣਾ। ਹਾਂਜੀ ਹਾਂਜੀ।
ਅਸਲ 'ਚ ਫਿਰ ਇਹ ਦਵਾਈ ਸਿਆਲਾਂ ਦੀ ਰੁੱਤ ਹੀ ਵਧੀਆ, ਆਹ ਰੁੱਤ ਵਧੀਆ।
ਇਸ ਆਹ ਰੁੱਤ ਹੁਣ ਪੂਰੀ ਵਧੀਆ ਜੀ।
ਇਹ ਕਿੰਨਾ ਟਾਈਮ ਲੈਣੀ ਪੈਂਦੀ ਹੈ ਜੀ?
ਇਹਦਾ ਕੋਰਸ ਹੈਗਾ ਜੀ 2 ਮਹੀਨਿਆਂ ਤੋਂ 2.5-3 ਮਹੀਨਿਆਂ ਦੇ ਵਿੱਚ ਵਿੱਚ, ਜਾਣੀ 45 ਦਿਨ ਤੋਂ ਬਾਅਦ ਅਗਲਾ ਟੈਸਟ ਕਰਵਾ ਸਕਦਾ।
ਹੂੰ।
ਜਾਂਦੀ ਹੱਦ ਦੀ ਕਿਸੇ ਨੂੰ 3 ਮਹੀਨੇ ਨਹੀਂ ਜਿਹਦਾ ਬਾਹਲਾ ਹੋਵੇ।
ਹੂੰ।
ਬਾਕੀ ਗਠੀਏ ਦੇ ਵਿੱਚ ਇਹ ਹੈ ਜੀ, ਜਿਹਦੇ ਉਂਗਲਾਂ ਪੈਰ ਮੁੜ ਗਏ ਉਹ ਨਹੀਂ ਜੇ ਸਿੱਧੇ ਹੋਣੇ ਮਗਰੋਂ ਅਗਲਾ ਕੱਲ੍ਹ ਨੂੰ ਕਿ ਆਪਾਂ ਪਹਿਲਾਂ ਦੱਸਦੇ ਹਾਂ, ਚੀਸਾਂ ਹਟ ਜਾਣਗੀਆਂ, ਨਵੇਂ ਵਿੰਗੇ ਨਹੀਂ ਹੁੰਦੇ।
ਹੂੰ। ਠੀਕ ਹੈ ਜੀ। ਤੇ ਇਹਦਾ ਖਰਚਾ ਵੈਦ ਜੀ?
ਇਹਦਾ ਖਰਚਾ ਜੀ ਇੱਕ ਮਹੀਨੇ ਦਾ 8000 ਰੁਪਈਆ ਲੱਗ ਜਾਂਦਾ ਜੀ।
ਚਲੋ ਵੱਧੋ ਵੱਧ ਤੁਸੀਂ 3 ਮਹੀਨਿਆਂ ਦਾ ਦੱਸਦੇ ਹੋ।
ਨਹੀਂ ਜੀ, ਇੱਕ ਮਹੀਨੇ ਦਾ 7-8 ਹਜ਼ਾਰ ਰੁਪਈਆ ਲੱਗਦਾ।
ਨਾ। ਹਾਂ, ਜਾਣੀ ਦਵਾਈ ਤੁਸੀਂ ਇਕੱਠੀ 2 ਮਹੀਨਿਆਂ ਦੀ ਦੇਵੋਗੇ, 1 ਮਹੀਨੇ ਦੀ ਜਾਂ?
ਨਹੀਂ ਜੀ, ਮੈਂ ਦਵਾਈ ਸਿਰਫ ਪਹਿਲਾਂ ਤਾਂ 10-15 ਦਿਨ ਦੀ ਦੇਊਂਗਾ, ਜਦੋਂ ਅਗਲੇ ਨੂੰ, ਹਾਂ, ਜ਼ਿਆਦਾ ਨਹੀਂ ਦਿੰਦੇ, ਕਿਉਂਕਿ ਜਦੋਂ ਅਗਲੇ ਨੂੰ ਕੰਟਰੋਲ ਹੋ ਜਾਵੇ, ਅਗਲੇ ਨੂੰ ਪਤਾ ਲੱਗੂ, ਫਿਰ ਭਾਵੇਂ ਇਕੱਠੀ ਲੈ ਜਾਵੇ।
10 ਦਿਨ ਤੋਂ ਵੱਧ ਨਹੀਂ ਦਿੰਦੇ? ਹੂੰ।
ਜ਼ਿਆਦਾ
10 ਦਿਨ ਦੀ ਦਵਾਈ ਦੇ ਕਿੰਨੇ ਪੈਸੇ ਆ ਜੀ?
10 ਦਿਨ ਦੀ ਦਵਾਈ ਦਾ ਹੈਗਾ ਜੀ 2200-2300 ਰੁਪਈਆ ਜੀ।
2200-2300 ਰੁਪਈਆ ਜੀ। ਚਲੋ ਤੁਸੀਂ 2500 ਤੱਕ ਮੋਟਾ ਮੋਟਾ ਮੰਨ ਲਓ 10 ਦਿਨ ਦੀ ਦਵਾਈ ਦਾ।
ਹਾਂਜੀ, 2500 ਰੁਪਈਆ ਬਣ ਜਾਂਦਾ ਜੀ।
ਹਾਂ।
ਬਸ ਇਹਦੇ ਨਾਲ ਮਤਲਬ ਇਹ ਹੈ ਜੀ, ਫਿਰ ਅਗਲਾ ਜੇ ਬਾਹਲੀ ਦੇ ਦਾਂਗੇ, ਫਿਰ ਅਗਲਾ ਕਹੂਗਾ ਜੀ ਮੈਂ ਮੋੜਦੀ ਹਾਂ ਫਲਾਨਾ। ਆਪਾਂ ਦਵਾਈ ਲੈਣੀ ਨਹੀਂ ਜੀ ਵਾਪਸ ਕਿਸੇ ਤੋਂ, ਇਹ ਵੱਡੀ ਵਿਕੀ ਹੋਈ ਦਵਾਈ ਨਹੀਂ।
ਵਿਕੀ ਹੋਈ ਦਵਾਈ ਨਹੀਂ ਵਾਪਸ ਲੈਣੀ ਜੀ। ਵੈਦ ਜੀ 10 ਦਿਨ ਦੀ ਦਵਾਈ ਦੇਣਗੇ, ਅਗਲੀ ਦਵਾਈ ਤਾਂ ਦੇਣਗੇ ਉਦੋਂ ਬਾਅਦ ਜੇ ਬੰਦੇ ਨੂੰ 1-ਅੱਧਾ% ਵੀ ਫਰਕ ਪਿਆ। ਨਹੀਂ ਵੈਦ ਜੀ ਫਿਰ ਦੁਬਾਰਾ ਦਵਾਈ ਨਹੀਂ ਦਿੰਦੇ ਅਗਲੇ ਨੂੰ।
ਹਾਂਜੀ, ਮੋੜ ਪਏ ਤੇ ਦਵਾਈ ਦੇਵਾਂਗੇ, ਇਹ ਨਹੀਂ ਹੋਰ ਖਾ ਲਓ, ਹੋਰ ਖਾ ਲਓ, ਤਾਂ ਗੱਲ ਗਲਤ ਹੈ ਜੀ।
ਤਾਂ ਹੀ 10 ਦਿਨ ਦੀ ਦਵਾਈ ਦਿੰਦੇ ਆ ਜੀ ਵੀ ਅਗਲੇ ਦਾ ਪੈਸਾ ਖਰਾਬ ਨਾ ਹੋਵੇ।
ਹਾਂਜੀ।
ਜਦੋਂ 10 ਦਿਨ ਚ ਰਿਜ਼ਲਟ ਨਿਕਲ ਗਿਆ ਫਿਰ ਤੁਹਾਨੂੰ ਜ਼ਰੂਰ ਦੇ ਦੇਣਗੇ 10-20 ਦਿਨ ਦੀ ਅੱਗੇ, ਪਰ 20 ਦਿਨ ਦੀ ਤੋਂ ਵੱਧ ਤਾਂ ਦੇਣੀ ਨਹੀਂ ਵੈਦ ਜੀ ਨੇ ਦਵਾਈ।
ਨਹੀਂ, ਉਹ 99% ਗਾਰੰਟੀ ਹੈ ਜੀ, ਇਹਦੇ ਨਾਲ ਠੀਕ ਹੋ ਜਾਂਦਾ ਮਤਲਬ।
ਹਾਂ, ਠੀਕ ਆ ਵੈਦ ਜੀ, ਬਹੁਤ ਧੰਨਵਾਦ।